ਜਾਨਾ ਨਾਮ ਸੁਟਾਈ ਸਿਆਜੀ ਕਨੇਸ਼ਮ ਕੀ ਹੈ ਸਰ ਜੀ ਮੈਂ ਮਨੀਸ਼ ਪੁਰੀ ਇਨਸਪੈਕਟਰ ਲੈਂਡ ਬ੍ਰਾਂਚ ਨਗਰ ਨਿਗਮ ਪਟਿਆਲਾ ਅੱਜ ਦੀ ਕਾਰਵਾਈ ਬਾਰੇ ਜਾਣਕਾਰੀ ਅੱਜ ਦੀ ਕਾਰਵਾਈ ਇਸ ਤਰ੍ਹਾਂ ਸੀ ਸਾਡੇ ਇੱਕ ਐਫਐਸਟੀ 115 ਹਲਕਾ ਇਲੈਕਸ਼ਨ ਦੇ ਸਬੰਧ ਵਿੱਚ ਜਿਹੜਾ ਕੋਰਡ ਆਫ ਕੰਡਕਟਰ ਲੱਗਿਆ ਹੋਇਆ ਉਹਦੇ ਵਿੱਚ ਸਾਡਾ ਇੱਕ ਗਰੁੱਪ ਬਣਿਆ ਹੋਇਆ ਉਹਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਤੋਂ ਇਲੈਕਸ਼ਨ ਕਮਿਸ਼ਨ ਜੀ ਵੱਲੋਂ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇੱਕ ਮੈਸੇਜ ਸੀ ਵੀ ਇਲੈਗਲ ਗੇਟ ਹੈ ਜਿਹੜਾ ਆ ਅਮਰ ਹਸਪੀਟਲ ਦੇ ਨੇੜੇ ਇੱਕ ਸਟਰੀਟ ਹੈ ਜਿਹੜੀ ਅਜੀਤ ਨਗਰ ਨੂੰ ਲੱਗਦੀ ਹੈ ਉਹਦੇ ਅੰਦਰ ਜਿਹੜਾ ਹੈ ਗੇਟ ਲੱਗਿਆ ਹੋਇਆ ਸੀ ਉਹ ਇਲੈਗਲ ਸੀ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਉਹ ਅਸੀਂ ਗੇਟ ਆ ਜਾ ਕੇ ਉਹਦੇ ਰਿਮੂਵ ਕੀਤਾ ਗੇਟ ਜਦ ਰਿਮੂਵ ਕੀਤਾ ਤਾਂ ਕਲੋਨੀ ਵਾਲੇ ਕੁਝ ਵਸਨੀਕ ਹੈ ਜਿਹੜੇ ਉਹ ਇਕੱਠੇ ਹੋ ਗਏ ਅਸੀਂ ਗੇਟ ਉਹਨਾਂ ਨੂੰ ਉਹਨਾਂ ਦੀ ਰਿਕੁਐਸਟ ਦੇ ਅੰਦਰ ਉਹਨਾਂ ਨੂੰ ਇਹ ਵਿਸ਼ਵਾਸ ਦልਵਾ ਕੇ ਵੀ ਤੁਸੀਂ ਗੇਟ ਇਹ ਅਸੀਂ ਤੁਹਾਨੂੰ ਇੱਕ ਸ਼ਰਤ ਤੇ ਦੇਵਾਂਗੇ ਵੀ ਜੇ ਤੁਸੀਂ ਉਹ ਗੇਟ ਨਹੀਂ ਲਗਾਉਂਗੇ ਤਾਂ ਉਹਨਾਂ ਨੇ ਇਹ ਮਹਿਸੂਸ ਕੀਤੀ ਗੱਲ ਵੀ ਅਸੀਂ ਗੇਟ ਨਹੀਂ ਲਗਾਵਾਂਗੇ ਤਾਂ ਅਸੀਂ ਉਹਨਾਂ ਨੂੰ ਗੇਟ ਜਿਹੜਾ ਮੌਕੇ ਤੇ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਉੱਥੇ ਦੇ ਜਿਹੜੇ ਵਸਨੀਕ ਸੀ ਕਿਉਂਕਿ ਇਹ ਕਲੋਨੀ ਦੇ ਜਿਹੜੇ ਸਾਰੇ ਵਸਿੰਦੇ ਐ ਉਹਨਾਂ ਵੱਲੋਂ ਇਹ ਮੰਥਲੀ ਜੋ ਵੀ ਕਲੈਕਸ਼ਨ ਹੁੰਦੀ ਹੈ ਉਹਦੇ ਤਹਿਤ ਉਹ ਗੇਟ ਖਰੀਦ ਕੀਤਾ ਗਿਆ ਹੋਇਆ ਸੀਗਾ ਉਹ ਅਸੀਂ ਉਹਨਾਂ ਨੂੰ ਮੌਕੇ ਤੇ ਵਾਪਸ ਕਰ ਦਿੱਤਾ ਹੈ ਟੜੀ-ਟੜੀ ਥਾਂ ਤੇ ਜਾਏਗਾ ਇਹ ਹੋਰ ਕਰਨ ਇਸ ਤੋਂ ਇਲਾਵਾ ਸੀ ਹੁਣ ਸਰਹੰਦ ਰੋਡ ਤੇ ਇੱਕ ਸਰਹੰਦ ਰੋਡ ਬਾਈਪਾਸ ਦੇ ਉੱਪਰ ਕੰਪਲੇਂਟ ਹੈ ਅਸੀਂ ਇੱਕ ਦੋ ਜਗ੍ਹਾ ਤੇ ਹੋਰ ਜਾਣਾ ਹੈ ਬਾਕੀ ਸਾਡੀ ਜਿਹੜੀ ਰੁਟੀਨ ਹੈ ਉਹ ਅਸੀਂ ਇਲੀਗਲ ਜਿਹੜੀ ਕੋਈ ਵੀ ਪੋਲੀਟੀਕਲ ਰਿਫਲੈਕਸ ਲੱਗਦੀ ਹੈ ਅਸੀਂ ਉਹਨੂੰ ਨਾਲ ਦੀ ਨਾਲ ਰਿਮੂਵ ਕਰਦੇ ਹਾਂ ਜੇਕਰ ਉਹਦੇ ਕੋਲ ਕੋਈ ਪਰਮਿਸ਼ਨ ਨਹੀਂ ਹੁੰਦੀ